ਗੁਰੂ ਨਾਨਕ ਮਿਸ਼ਨ ਚੌਂਕ ਤੇ ਤੁਹਾਡੇ ਵੱਲੋਂ ਅਵੇਅਰਨੈਸ ਕੈਂਪ ਲਗਾਇਆ ਗਿਆ ਕਿ ਜੋ ਕੱਲ੍ਹ ਤੋਂ ਪੰਜਾਬ ਦੇ ਡੀਜੀਪੀ ਸਾਹਿਬ ਨੇ ਲਾਂਚਿੰਗ ਕੀਤੀ ਗਈ ਹੈ ਈ ਚਲਾਨਾਂ ਦੀ।
ਅ, ਬਿਲਕੁਲ, ਜਿਵੇਂ ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਕੱਲ੍ਹ ਮਾਨਯੋਗ ਡੀਜੀ ਡੀਜੀਪੀ ਸਾਹਿਬ ਨੇ ਜਿਹੜੀ ਈ ਚਲਾਨਾਂ ਦਾ ਜਿਹੜਾ ਹੈਗਾ ਉਦਘਾਟਨ ਕੀਤਾ ਗਿਆ। ਸੋ ਅੱਜ ਅਸੀਂ ਅ, ਮੀਡੀਆ ਰਾਹੀਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ, ਨਾਲ ਲੱਗਦੇ ਅ, ਜਿਹੜੇ ਹੈਗੇ ਪਿੰਡ, ਉਹਨਾਂ ਨੂੰ ਵੀ ਅਸੀਂ ਜਿਹੜਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਲੰਧਰ ਦੇ ਵਿੱਚ ਜਿਹੜੇ ਹੈਗੇ ਆ ਚਲਾਨ ਆ online ਹੋ ਰਹੇ ਨੇ। ਸਪੈਸ਼ਲੀ ਜਿਹੜੇ ਸਾਡੇ ਚੌਂਕ ਆ, ਜਿਹੜੇ ਮੇਨ ਇੰਪੋਰਟੈਂਟ ਚੌਂਕ, ਆਲਮੋਸਟ ਸਾਰੇ ਚੌਂਕਾਂ ਦੇ ਵਿੱਚ ਸਾਡੇ ਕੈਮਰੇ ਲੱਗ ਚੁੱਕੇ ਨੇ ਤੇ ਜਿੱਥੇ ਜ਼ਿਆਦਾ ਫਲੋ ਹੋਣ ਕਾਰਨ ਜਿਹੜੀ ਆ traffic ਦਾ ਜਿਹੜਾ ਜ਼ਿਆਦਾ ਰੂਲ ਜਿਹੜੇ ਹੈਗੇ ਆ ਫੋਲੋ ਕਰਨ ਦੀ ਜ਼ਰੂਰਤ ਆ, ਅੱਜ ਉੱਥੇ ਅਸੀਂ ਵੀ ਖੜ੍ਹੇ ਵੀ ਆ। ਤੇ ਸਾਡੇ ਸੀਪੀ ਸਾਹਿਬ ਵੱਲੋਂ ਵੀ ਸਾਨੂੰ ਡਾਇਰੈਕਸ਼ਨਸ ਹੈਗੀ ਆ ਸਾਰੇ traffic ਸਟਾਫ ਨੂੰ ਕਿ ਮੌਕੇ 'ਤੇ ਜਾ ਕੇ ਅਸੀਂ ਪਬਲਿਕ ਨੂੰ ਜਿਹੜਾ ਅਵੇਅਰ ਕਰੀਏ। ਨਾਲ ਅੱਜ ਸਾਡੇ ਨਾਲ ਏਸੀਪੀ traffic ਵੀ ਸਾਡੇ ਨਾਲ ਆ, ਸਾਡੇ ਜ਼ੋਨ ਚਾਰਜ ਤੇ traffic ਸਟਾਫ ਵੀ ਸਾਡਾ ਨਾਲ ਆ। ਸੋ ਅਸੀਂ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਕਿ ਰੈੱਡ ਲਾਈਟ ਕ੍ਰੋਸ ਨਾ ਕਰੇ, ਜਿੱਦਾਂ ਜਿੱਦਾਂ ਸਾਡੇ ਅ, ਉਸ ਤੋਂ ਇਲਾਵਾ ਰੋਂਗ ਸਾਈਡ ਨਾ ਕੋਈ ਆਵੇ ਤੇ ਜਿੰਨਾ ਕਿ Online ਚਲਾਨ ਹੋ ਜਾਏਗਾ। ਤੇ ਇਸ ਕਰਕੇ ਅਸੀਂ ਅਵੇਅਰ ਨਾਲ ਅਵੇਅਰ ਕਰ ਰਹੇ ਹਾਂ ਪਬਲਿਕ ਨੂੰ।
ਸਰ, ਤੁਹਾਡੇ ਵੱਲੋਂ ਅਵੇਅਰਨੈਸ ਕੀਤੀ ਜਾਂਦੀ, ਫਿਰ ਵੀ ਲੋਕ ਜਿਹੜੇ ਜੈਬਰਾ ਲਾਈਨਾਂ ਕ੍ਰੋਸ ਕਰਦੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਕੀਤੀ ਜਾਂਦੀ ਹੈ?
ਅ, ਸਾਡੇ ਲਈ traffic ਸਟਾਫ ਵੱਲੋਂ ਤੇ ਇਹੀ ਅਪੀਲ ਕੀਤੀ ਜਾ ਰਹੀ ਵੀ ਜਿਹੜਾ ਰੂਲ ਹੈ, ਜਿਹੜੇ traffic ਰੂਲ ਨੂੰ ਫੋਲੋ ਕਰਨ ਤੇ ਕੋਈ ਵੀ ਲਾਅ ਜਿਹੜਾ ਬ੍ਰੇਕ ਨਾ ਕਰਨ ਤੇ ਸਮੂਥ traffic ਚੱਲੇ, ਤੇ ਬਸ ਸਾਡੀ ਇਹੀ ਅਪੀਲ ਹੈ ਜੀ।